ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਅੱਜ ਅਸੀਂ ਖਨੌਰੀ ਬਾਰਡਰ ਪਹੁੰਚੇ ਹੁਣ ਅਸੀਂ ਇਸ ਵਕਤ ਉਥੇ ਆ ਤਾਂ ਅੱਜ ਸਵੇਰੇ ਇੱਕ ਜਿਹੜੀ ਵੀਡੀਓ ਪ੍ਰਧਾਨ ਜੀ ਦੀ ਡੱਲੇਵਾਲ ਸਾਹਿਬ ਦੀ ਆਈ ਜਿਸ ਦੇ ਵਿੱਚ ਅੱਖਾਂ 'ਚ ਪਾਣੀ ਆਇਆ ਕਿ ਮੇਰਾ ਹੁਣ ਇਸ ਤੋਂ ਬਾਅਦ ਤੁਸੀਂ ਸੁਭਾਲਣਾ ਸੋ ਇੱਕ ਬੜੀ ਏਮੋਸ਼ਨਲ ਗੱਲ ਸੀ ਇਹ ਕਿ ਇਹ ਡੈਮੋਕਰੇਸੀ ਹੈ ਕਿ ਸਨ 47 ਤੋਂ ਬਾਅਦ ਅੱਜ ਤੱਕ ਪਿਛਲੇ 77 ਸਾਲ ਦੇ ਅੰਦਰ ਚਾਹੇ ਉਹ ਕਿਸਾਨ ਹੈ ਚਾਹੇ ਕੋਈ ਵੀ ਜਥੇਬੰਦੀ ਹੈ ਅੱਜ ਪੰਜਾਬ ਦੇ ਅੰਦਰ ਕਿਤੇ ਤਾਂ ਮਾਂ ਆਪਣੇ ਪੁੱਤਰ ਦੀ ਅਡੀਕ ਕਰਦੀ ਹੈ ਕਿਤੇ ਪੁੱਤਰ ਆਪਦੀ ਮਾਂ ਦੀ লাশ ਵੇਖਣ ਨੂੰ ਤੁਰਿਆ ਫਿਰਦਾ ਹੈ ਕਿਤੇ ਇੱਕ ਬਜ਼ੁਰਗ ਆਦਮੀ ਅੱਖਾਂ 'ਚ ਪਾਣੀ ਲੈ ਕੇ ਪੰਜਾਬ ਦੀ ਗੱਲ ਕਰਦਾ ਹੈ ਤਾਂ ਮੇਰੇ ਦੇਖਣ ਜਿਹਦੂ ਵੱਡੀ ਦੁਖਦਾਈ ਗੱਲ ਕੋਈ ਨਹੀਂ ਲੋਕਾਂ ਦੇ ਲਈ ਕੰਮ ਕਰਨਾ ਲੋਕਾਂ ਦੇ ਲਈ ਲੜਨਾ ਮੇਰੇ ਦੇਖਣ ਫਰਵਰੀ ਮਾਰਚ ਤੋਂ ਲੈ ਕੇ 8 ਮਹੀਨੇ ਹੋ ਗਏ ਨੇ ਸਾਡੇ ਭਰਾਵਾਂ ਨੂੰ ਕਾਕਾ ਜੀ ਇਹਨੇ ਸਾਰੇ ਇੱਥੇ ਬੈਠੇ ਨੇ ਠੰਡ ਦਾ ਟਾਈਮ ਆ ਗਰਮੀ ਲੰਗੀ ਐ ਤੇ ਕਿੰਨਾਂ ਲਈ ਲੜ ਰਹੇ ਨੇ ਸਾਡੇ ਲੋਕਾਂ ਲਈ ਲੜ ਰਹੇ ਕੋਈ ਉਹਨਾਂ ਦੇ ਕੱਲਿਆਂ ਦਾ ਕੋਈ ਮਸਲਾ ਨਹੀਂ ਇਹ ਸਾਡੇ ਪੰਜਾਬ ਦਾ ਮਸਲਾ ਹੈ ਸਾਡੀ ਕੌਮ ਦਾ ਮਸਲਾ ਸਾਰੇ ਲੋਕਾਂ ਦਾ ਮਸਲਾ ਹੈ ਸੋ ਮੇਰੀ ਇਹ ਨਹੀਂ ਬੇਨਤੀ ਹੈ ਕਿ ਸਾਨੂੰ ਇੱਥੇ ਘਰ ਚੋਂ ਹਰ ਬੰਦੇ ਨੂੰ ਇੱਥੇ ਹਾਜ਼ਰੀ ਲਵਾਉਣੀ ਚਾਹੀਦੀ ਇਹ ਅਸੀਂ ਆਪ ਦੀ ਹੋਂਦ ਲਈ ਲੜ ਰਹੇ ਆ ਆਪ ਦੀ ਜਗੜੀਆਂ ਨਸਲਾਂ ਲਈ ਲੜ ਰਹੇ ਆ ਸੋ ਇੱਕ ਬਜ਼ੁਰਗ ਬੰਦਾ ਜੇ ਅੱਜ ਬੈਠਾ ਹੈ ਭੁਖੜ ਧਾਲ ਤੇ ਐ ਕਾ ਮੇਰੇ ਦੇਖੇ ਜੋ ਹਾਲਾਤ ਬੜ ਰਹੇ ਨੇ ਇਹ ਜਿਆਦਾ ਵਧੀਆ ਨਹੀਂ ਬਣ ਰਹੇ ਜੇ ਇਸੇ ਤਰ੍ਹਾਂ ਤਾਂ 2-4 ਦਿਨ ਦੀ ਖੇੜ ਰਹਿ ਚੁੱਕੀ ਹੈ ਸੋ ਮੇਰੀ ਪੰਜਾਬ ਨੂੰ ਬੇਨਤੀ ਹੈ ਕਿ ਇਹਨਾਂ ਹਕੂਮਤ ਦੀ ਜਿਹੜੀ ਅੱਖ ਖੋਲਣ ਲਈ ਇਹਨਾਂ ਨੂੰ ਦੱਸਣ ਲਈ ਕਿ ਪੰਜਾਬ ਜਿਉਂਦਾ ਹੈ ਸੋ ਮੇਰੀ ਇੰਨੀ ਬੇਨਤੀ ਹੈ ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ ਹਮ ਹੋ ਮਾ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਵਾਕਤ ਖਨੌਰੀ ਖੜਦੇ ਆ ਮੋਰਤੇ ਤੇ ਖੜੇ ਆ ਸਾਡੇ ਜਿਹੜੇ ਦੋਨੇ ਫੋਰਮਾਂ ਵੱਲੋਂ 13 ਫਰਵਰੀ ਤੋਂ ਲੈ ਕੇ ਜਿਹੜਾ ਮੋਰਚਾ ਸ਼ੁਰੂ ਕੀਤਾ ਹੋਇਆ ਹੈ ਅੱਜ ਜਿਹੜਾ ਮੋਰਚੇ ਦੀ ਸਥਿਤੀ ਹੈ ਜਿਹੜੀ ਸਰਦਾਰ ਜਗਜੀਤ ਸਿੰਘ ਢੱਲੇਵਾਲ 26 ਤਰੀਕ ਤੋਂ ਬਾਰ ਬਾਰ ਤੇ ਬੈਠੇ ਨੇ ਉਹ ਜਿਹੇ ਜੀ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋਈ ਹੈ ਰਿਪੋਰਟਾਂ ਆਈਆਂ ਜਿਹੜੇ ਦਰਦੀ ਨੇ ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੇ ਆਪਦੇ ਕੰਮ ਧੰਦੇ ਛੱਡ ਕੇ ਅੱਜ ਉਹਨਾਂ ਦਾ ਹਾਲਚਾਲ ਵੀ ਪੁੱਛਿਆ ਮੋਰਚੇ ਦੀ ਪੋਜੀਸ਼ਨ ਕੀ ਉਹ ਵੀ ਦੇਖੀਏ ਮੈਂ ਖਾਸ ਕਰਕੇ ਵਕੀਲ ਸਾਹਿਬ ਦਾ ਟਾਈਮ ਕੱਢ ਕੇ ਮੋਰਚੇ ਚਾਉਣਾ ਸਾਰੀ ਸਥਿਤੀ ਤੋਂ ਜਾਣੂ ਹੋਣਾ ਤੇ ਅਪੀਲ ਕਰਨੀ ਭਰਾਵੋ ਆਪਾਂ ਕਹਿੰਦੇ ਪੰਜਾਬੀ ਅਸੀਂ ਬੜੇ ਦਲੇਰ ਆ ਅਸੀਂ ਬੜੀਆਂ ਬਾਤਾਂ ਸੁਣੀਆਂ ਵੀ ਫਲਾਨਾ ਰਾਜਾ ਸੀ ਰਾਣੀ ਸੀ ਫਲਾਨਾ ਅੱਜ ਉਹ ਹਕੂਮਤ ਨਾਲ ਟੱਕਰ ਲਈ ਹੋਈ ਐ ਆਪਾਂ ਜਿਹੜੇ ਘਰਵਾਰ ਦੇ ਕੰਮ ਛੱਡ ਕੇ ਮੈਂ ਅਪੀਲ ਕਰਦਾ ਪਿੰਡ ਦੀਆਂ ਪੰਚਾਇਤਾਂ ਨੂੰ 12000 ਪਿੰਡਾਂ ਪੰਜਾਬ ਦਾ ਪਿੰਡ ਦੇ ਵਿੱਚ ਇਕੱਠ ਕਰਕੇ ਪਿੰਡ ਦੇ ਵਿੱਚੋਂ ਜੇ 10 ਬੰਦੇ ਤੁਸੀਂ ਖਨੌਰੀ ਮੋਰਚੇ 'ਚ ਭੇਜ ਦਿਓ ਜ਼ਮੀਨ ਬਚਾਵਾਂਗੇ ਅਡਾਨੀ ਬਾਨੀਆਂ ਤੋਂ ਆਪਦੀਆਂ ਇੱਜ਼ਤਾਂ ਬਚਾਵਾਂਗੇ ਜੋ ਡੱਲੇਵਾਲ ਸਾਹਿਬ ਕਹਿੰਦਾ ਹੁੰਦਾ ਸਾਡੀਆਂ ਇੱਜ਼ਤਾਂ ਨਹੀਂ ਬਚਣੀਆਂ ਸਾਡੀਆਂ ਧੀਆਂ ਨੂਹਾਂ ਨੇ ਉਹਨਾਂ ਅਡਾਨੀਆਂ ਬਾਨਾਂ ਦੇ ਫਾਰਮਾਂ 'ਚ ਕੰਮ ਕਰਨਾ ਜੇ ਇੱਜ਼ਤ ਇੱਜ਼ਤ ਬਚਾਉਣੀ ਆ ਉਹ ਲੜਾਈ ਵੱਡੀ ਐ ਪੀਲ ਐ ਵਕੀਲ ਸਾਹਿਬ ਨੇ ਵੀ ਕੀਤੀ ਐ ਮੈਂ ਇਹਨਾਂ ਦਾ ਮੋਰਚੇ 'ਚ ਆਉਣ ਤੇ ਦੋਨੇ ਫੋਰਮ ਵੱਲੋਂ ਧੰਨਵਾਦ ਵੀ ਕਰਦਾ ਤੇ ਪੀਲ ਵੀ ਲੋਕਾਂ ਨੂੰ ਕਰਦਾ ਕਿ ਤੁਸੀਂ ਇਹ ਅਮਲ 'ਚ ਲਿਆ ਕੇ ਖਨੌਰੀ ਪਹੁੰਚੋ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ